ਜਟੋ ਇਹ ਆ ਗਈ ਅਲਟਰਾਜੀਨ ਪੰਜਾਹ ਪਰਸੈਂਟ ਤੇ ਆਪਣਾ ਕਣਕ ਮਾਰਨ ਵਾਲੀ। ਉਹ ਵੀ ਜਟੋ ਛੋਟੂ ਨੇ ਲਾਇਆ ਇੱਕ ਪੰਪ, ਇੱਕ ਪੰਪ 'ਚ ਥੱਕ ਗਿਆ ਸਰਦਾਰ ਇਹਦਾ, ਕਹਿੰਦਾ ਫਿਰ।
ਭੈਣ ਚੋਦ ਦੀ ਕਿਹੜੀ ਤੀ ਉਹ ਸ਼ੇਰ ਵੀ।
ਉਹ ਵੀ ਜਟੋ ਕਰੋ ਚੈੱਕ, ਸਾਰੀ ਗੋਭ ਤੋਂ ਬਾਹਰ ਕੱਢਤੀ ਸੁੰਡੀ। ਕੱਲ ਤਾਂ ਵੀ ਤਰੀਕੇ ਨਾਲ ਖਾ ਲਿਆ। ਦੇਖੋ ਇਹਦੀ ਗੋਭ ਦੇ ਵਿੱਚ ਸੁੰਡੀ ਵੜਨ ਲੱਗ ਗਈ ਸੀਗੀ। ਕਰੋ ਚੈੱਕ, ਆਹ ਸੁੰਡੀ ਹੁਣ ਕੱਲ ਸਪਰੇਅ ਨੇ ਸਾਹ ਬਾਹਰ ਕੱਢਤੀ, ਮਾਰੀ ਬਾਹਰ ਭਗਾ ਭਗਾ ਕੇ। ਤੇ ਇਹਦੀ ਗੋਭ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੱਤੇ ਦਾ ਇਹ ਪੂਰਾ ਨਾਸ ਮਾਰ ਦਿੰਦੀ ਹੈ ਜੇ ਕਿਰਾਂ ਗੋਭ 'ਚ ਵੜ ਜੇ। ਉਹ ਵੀ ਕਿਸਾਨ ਵੀਰੋ, ਵਲੌਗ ਦੇ ਵਿੱਚ ਤੁਹਾਡਾ ਸਵਾਗਤ ਆ, ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਕਿਸਾਨ ਵੀਰੋ ਆਪਾਂ ਬੀਜ ਮੱਕੀ ਤੇ ਕਰਨ ਲੱਗੇ ਆ ਸਪਰੇਅ। ਤਕਰੀਬਨ ਆਪਣੇ ਮੱਕੀ ਹੋ ਗਈ ਅੱਜ ਪੰਦਰਾਂ ਦਿਨਾਂ ਦੀ, ਤੇ ਤੀਹ ਤਰੀਕ ਨੂੰ ਮੱਕੀ ਇਹ ਆਪਾਂ ਭਰਾਵੋ ਬੀਜੀ ਸੀਗੀ, ਤੇ ਅੱਜ ਇਹਦੇ ਪਰ ਆਪਾਂ ਦੂਜੀ ਸਪਰੇਅ ਕਰਨ ਲੱਗੇ ਹਾਂ। ਕੱਲ੍ਹ ਕਰੀ ਸੀਗੀ ਸੁੰਡੀ ਦੀ ਬੀਬਾ ਸਪਰੇਅ, ਤੇ ਅੱਜ ਇਹਦੇ ਵਿੱਚ ਆਪਾਂ ਜਿਹੜੀ ਆ ਕਣਕ ਜੰਮ ਗਈ, ਕਣਕ ਦਾ ਜੰਮ ਬਹੁਤ ਹੋਇਆ ਪਿਆ, ਤਾਂ ਅੱਜ ਆਪਾਂ ਕਣਕ ਦੇ ਜੰਮ ਵਾਸਤੇ ਆਹ ਸਪਰੇਅ ਕਰਾਂਗੇ। ਕੱਲ੍ਹ ਕਰੀ ਸੀਗੀ ਆਪਾਂ ਬੀਬਾ ਦੀ ਆਥਣੇ ਤੇ ਗਰੋਥ ਪ੍ਰਮੋਟਰ ਕਰਤਾ ਸੀਗਾ, ਤੇ ਅੱਜ ਨਾਲ ਦੀ ਨਾਲ ਦੂਜੀ ਸਪਰੇਅ ਕਰ ਰਹੇ ਹਾਂ, ਕਿਉਂਕਿ ਇਹਦਾ ਮੱਕੀ ਨੂੰ ਕੋਈ ਅਸਰ ਨਹੀਂ ਹੈਗਾ, ਤੇ ਜਿਹੜੇ ਵਿੱਚ ਇਹਦੇ ਕੱਖ ਕੁੱਖ ਹੋ ਜਾਂਦੇ ਨੇ, ਆਪਣਾ ਕਣਕ ਜੰਮੀ ਗਈ, ਉਹ ਮਾਰੂਗੀ ਇਹ। ਇਹ ਬਾਬਾ ਅਲਟਰਾਜ਼ੀਨ ਆ ਜਾਂਦੀ ਆ ਪੰਜਾਹ ਪਰਸੈਂਟ, ਤੇ ਕਿੱਲੇ ਦੇ ਵਿੱਚ ਇਹ ਪੰਜ ਸੌ ਗ੍ਰਾਮ ਪੈ ਜਾਂਦੀ ਆ। ਜਟੋ ਆਪਾਂ ਤਾਂ ਕਰ ਰਹੇ ਹਾਂ ਅਲਟਰਾਜੀਨ, ਤੇ ਤੁਸੀਂ ਦੱਸ ਸਕਦੇ ਹੋ ਵੀ ਕਿਹੜੀ ਹੋਰ ਤੁਸੀਂ ਕਿਹੜੀ ਕਰਦੇ ਹੋ, ਜਿਹੜੇ ਜਿਹੜੇ ਵੀਡੀਓ ਦੇਖਦੇ ਨੇ ਵੀ ਭਾਈ ਕਿਹੜੀ ਕਰ ਰਹੇ ਹੋ, ਸਾਨੂੰ ਦੱਸ ਦਿਓ ਗਾਹਾਂ।
ਉਹ ਪਾਸੇ ਗੱਲ ਪਾ ਫਸ ਜੂਗਾ। ਇਹਦੇ ਚ ਵੀ ਥੱਲੇ ਕਰਕੇ ਪਾਈ
ਛੱਡਦੇ ਸਾਰੇ ਹੀ। ਲੋ ਵੀ ਜਟੋ ਆਪਾਂ ਕਣਕ ਮਾਰਨ ਵਾਸਤੇ ਸਪਰੇਅ ਜੀ, ਕਿਉਂਕਿ ਕਣਕ ਦਾ ਜੰਮ ਹੋ ਗਿਆ ਜ਼ਿਆਦੇ, ਤਾਂ ਕਣਕ ਵਾਸਤੇ ਮਾਰਨ ਨੂੰ ਉਹਨੂੰ ਆਪਾਂ ਲਿਆਂਦੀ ਸੀਗੀ ਅਲਟਰਾਜੀਨ। ਇਹਦੇ ਆਪਾਂ ਸੱਤ ਪੰਪ ਬਣਾ ਲਏ ਭਰਾਵੋ, ਇੱਕ ਕਿੱਲੇ ਦੇ ਤਕਰੀਬਨ ਆਪਾਂ ਆਪਣਾ ਹੈਗਾ ਸਵਾ ਕੁ ਪੰਜ ਵਿੱਘੇ ਦਾ ਥਾਂ ਦਾ ਗੇੜ ਹੈਗਾ, ਇਹ ਸਵਾ ਪੰਜ ਤੋਂ ਉੱਪਰ ਹੀ ਹੋਊਗਾ। ਤੇ ਇਹਦੇ ਵਿੱਚ ਆਪਾਂ ਆਪਾਂ ਸੱਤ ਪੰਪ ਬਣਾ ਲਏ ਵੀਰੋ, ਤੇ ਬਣਾਉਣ ਨੂੰ ਜਿੰਨੇ ਮਰਜ਼ੀ, ਜੇ ਅੱਠ ਬਣਾ ਲਓ ਆਪਦੇ ਹਿਸਾਬ ਨਾਲ, ਜੇ ਸੱਤ ਬਣਾ ਲਓ, ਆਪਾਂ ਪਰ ਸੱਤ ਪੰਪ ਬਣਾ ਲਏ। ਤੇ ਲੱਗਿਆ ਹੁਣ ਕਰਨ। ਆ ਜਾ ਓਏ। ਵੀ ਜਟੋ ਛੋਟੂ ਕੱਢਿਆ ਨਵਾਂ ਹਾਲੀ, ਤੇ ਇਹ ਡਰਦਾ, ਕਹਿੰਦਾ ਜਦ ਤੱਕ ਸਰਦਾਰ ਨਹੀਂ ਹੁੰਦਾ, ਕਹਿੰਦਾ ਸਰਦਾਰ ਲੱਭੇ ਕੋਈ ਡਰ ਨਹੀਂ ਲੱਗਦਾ, ਕਹਿੰਦਾ ਹੁਣ ਡਰ ਲੱਗਦਾ, ਜੇ ਗਲਤੀ ਹੋ ਗਈ ਤਾਂ ਛੱਤਰ ਪੈਣਗੇ। ਡਰ ਲੱਗਦਾ
ਆਨੇ ਤੇ ਫੇਰ ਹੀ ਦਵਾ ਪਊਗਾ।
ਨਾ ਨਾ ਪਾ ਲਾ ਦਵਾਈ ਇੱਕ ਆ, ਪਾ ਇੱਕ ਡੱਬਾ।
ਆ ਲਾ।
ਲੋ ਵੀ ਜਟੋ ਛੋਟੂ ਨੂੰ ਕੱਲ ਟ੍ਰਾਇਲ ਦਾ ਦਿੱਤਾ ਸੀਗਾ, ਛੋਟੂ ਟ੍ਰਾਇਲ ਕਰ ਗਿਆ ਪਾਸ। ਉਹ ਵੀ ਜਟੋ ਹਵਾ ਚੱਲ ਰਹੀ ਆ ਬਹੁਤ ਜ਼ਿਆਦੇ, ਤੇ ਛੋਟੂ ਦੇ ਕੰਮ ਆਏ ਨਹੀਂ ਲੋਟ 'ਚ, ਤਾਂ ਉਧਰੋਂ ਹੁਣ ਡੈਡੀ ਫੇਰ ਲਾ ਕੇ ਸਪਰੇਅ ਕਰਨਾ। ਤੇ ਹਵਾ ਚੱਲ ਰਹੀ ਆ ਬਹੁਤ ਜ਼ਿਆਦੇ। ਤੇ ਇੱਕ ਬਾਬੇ ਉਹ ਇਹ ਊਂ ਲੱਗਦੀ ਤਾਂ ਹੁੰਦੀ ਆ ਹੱਥਾਂ ਵਾਲੇ ਪੰਪ ਨਾਲ ਸਪਰੇਅ, ਪਰ ਆਪਾਂ ਇੰਜਣ ਵਾਲੇ ਨਾਲ ਲਾ ਰਹੇ ਹਾਂ। ਹੱਥਾਂ ਵਾਲੇ ਨਾਲ ਪੰਪ ਵੱਧ ਲੱਗ ਜਾਂਦੇ, ਤਕਰੀਬਨ ਦਸ ਗਿਆਰਾਂ ਪੰਪ ਲੱਗ ਜਾਂਦੇ ਨੇ, ਵੱਧੇ ਲੱਗ ਜਾਂਦੇ ਨੇ ਦਸ ਬਾਰਾਂ ਤੋਂ ਵੀ, ਤੇ ਹੱਥਾਂ ਵਾਲੇ ਨਾਲ ਘੱਟ ਲੱਗਦੇ ਨੇ। ਲੋ ਵੀ ਮਿੱਤਰੋ, ਨਾਲ ਨਾਲ ਲਾਣੇਦਾਰ ਦੇ ਰਿਹਾ ਉਹਨੂੰ ਟ੍ਰੇਨਿੰਗ, ਛੋਟੂ ਨੂੰ ਕਰ ਰਿਹਾ ਟ੍ਰੇਨਡ।
ਕਿਉਂਕਿ ਕਹਿੰਦਾ ਵੀ ਮਿੱਤਰਾ ਮੱਕੀ ਹੁਣ ਤੱਕ ਤਾਂ ਮੈਂ ਪਾਲਤੀ, ਹੁਣ ਤੇਰੀ ਵਾਰੀ ਆ ਸਪਰੇਅ ਸਪਰੂ ਦੀ। ਤੇ ਛੋਟੂ ਵੀ ਸਿੱਖਦਾ ਜਾ ਰਿਹਾ। ਤੇ ਕਰੋ ਚੈੱਕ ਮਿੱਤਰੋ, ਪੰਦਰਾਂ ਦਿਨ ਦੀ ਆਪਣੀ ਹੋ ਗਈ ਮੱਕੀ, ਤਕਰੀਬਨ ਗਿੱਠ ਟੱਪ ਗਈ।
ਦੇਖਦੇ ਆ।
ਲੋ ਵੀ ਜੱਟੋ, ਸੁੰਡੀ ਕਰਤੀ ਬੌਲੀ, ਤੁਹਾਨੂੰ ਦਿਖਾਉਂਦੇ ਆ।
ਕੜੀਆ ਸੀ ਨੇ ਸਪਰੇ, ਇਹ ਹੋਗੀ ਬੌਲੀ, ये बौली हो गया। हाँ, ये बौली होगी। देदा रंग बदल गया जी। क्या देखे हैगा हैगा, रंग बदल गया जी, फूक गई है।
ਹੂੰ ਲੋ ਵੀ ਮਿੱਤਰੋ, ਕੱਲ ਕਰੀ ਦੀ ਸਪਰੇਅ ਇਹਦੇ ਚ, ਕਰੋ ਚੈੱਕ ਗੱਲਬਾਤ। ਸੁੰਡੀ ਕਰਤੀ ਬੌਲੀ। ਨਹੀਂ ਪਹਿਲਾਂ ਗੋਭ ਦੇ ਵਿੱਚ ਬੜੀ ਬੈਠੀ ਸੀਗੀ, ਹੁਣ ਤੁਸੀਂ ਦੇਖ ਸਕਦੇ ਹੋ ਗੋਭ ਦੇ ਵਿੱਚ ਤਾਂ
हाँ देखो ਹੁਣ ਵੀ ਹੈਗਾ ਬੈਠੇ, ਲੇਕਿਨ ਸਾਰੇ ਲਿਟਲਾ
ਸਭ ਨਿਕਲਦੀ ਬਾਹਰ ਕੱਢਤੀ, ਸਾਰੀ ਗੋਭ ਤੋਂ ਬਾਹਰ ਕੱਢਤੀ ਸੁੰਡੀ। ਕੱਲ ਤੱਕ ਇਹ ਮਰ ਜੂਗੀ, ਅੱਜ ਬੌਲੀ ਜੀ ਦਾ ਕਰਤੀ। ਲਓ ਜੀ, ਆ ਵੀ ਬਾਹਰ ਕੱਢਤੀ, ਦਿਖਾਈ ਹੱਥ ਪਰਾਂ ਕਰ। ਇੱਧਰਲੇ ਪਾਸੇ ਹੈਗੀ ਸੀ ਬਰਸੀਨ, ਬਰਸੀਨ ਨੂੰ ਲਾਇਆ ਦੀ ਪਾਣੀ ਵੀ ਇਹਦੇ ਚਰੀ ਬੀਜਾਂਗੇ। ਉਹਨੇ ਇੱਧਰ ਦੇਖੋ ਪੱਤਿਆਂ ਦਾ ਕਰਤਾ ਨੁਕਸਾਨ, ਸਾਰੇ ਬੂਟੇ ਪੱਤੇ ਖਾ ਲਏ।
ਆ
ਆਹ ਦੇਖੋ ਮਿੱਤਰੋ, ਤੁਹਾਨੂੰ ਦਿਖਾਉਣਾ ਮੈਂ ਇਹਦਾ, ਇਹਨੂੰ ਸੁੰਡੀ ਨੇ ਪੂਰੀ ਤਰੀਕੇ ਨਾਲ ਖਾ ਲਿਆ। ਦੇਖੋ ਇਹਦੀ ਗੋਭ ਦੇ ਵਿੱਚ ਸੁੰਡੀ ਵੜਨ ਲੱਗ ਗਈ ਸੀਗੀ, ਕਰੋ ਚੈੱਕ। ਆਹ ਸੁੰਡੀ ਹੁਣ ਕੱਲ ਸਪਰੇਅ ਨੇ ਸਾਹ ਬਾਹਰ ਕੱਢਤੀ, ਮਾਰੀ ਬਾਹਰ ਭਗਾ ਭਗਾ ਕੇ। ਤੇ ਇਹਦੀ ਗੋਭ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੱਤੇ ਦਾ ਇਹ ਪੂਰਾ ਨਾਸ ਮਾਰ ਦਿੰਦੀ ਹੈ। ਜੇ ਕਿਰਾਂ ਗੋਭ 'ਚ ਵੜ ਜੇ ਫਿਰ ਇਹ ਦੁਬਾਰੇ ਗੋਭ ਫੁੱਟਦੀ ਆ। ਹੁਣ ਜਿਵੇਂ ਇਹਦੀ ਗੋਭ ਦੇ ਵਿੱਚ ਸੁੰਡੀ ਲੱਗਣ ਲੱਗ ਗਈ ਸੀ, ਆ ਦੇਖੋ ਤੁਸੀਂ ਕਰ ਸਕਦੇ ਹੋ, ਦੇਖ ਸਕਦੇ ਹੋ ਗੋਭ ਇਹਦੀ ਖਾ ਖਾ ਸੜਤੀ ਇਹਨੇ। ਹੁਣ ਇਹ ਦੁਬਾਰੇ ਫੁੱਟੂਗੀ। ਤਾਂ ਪੱਤਿਆਂ ਦਾ ਜ਼ਿਆਦਾ ਨੁਕਸਾਨ ਇੱਧਰਲੇ ਖੁੰਝੇ ਪਰ ਜ਼ਿਆਦਾ ਸੀਗਾ, ਕਿਉਂਕਿ ਬਰਸੀਨ ਚੋਂ ਭੱਜ ਭੱਜ ਆ ਕੇ ਇੱਧਰ ਆ ਗਈ, ਮੱਕੀ ਦੇ ਵਿੱਚ ਵੜ ਗਈ, ਕਿਉਂਕਿ ਇਹਦੇ ਵਿੱਚ ਜ਼ਿਆਦਾਤਰ ਹੁੰਦੀ ਆ। ਆਹ ਦੇਖੋ ਸਭ ਗੋਭਾਂ ਖਾ ਗਈ। ਇਹ ਹੁੰਦਾ ਮਿੱਤਰੋ ਸੁੰਡੀ ਦਾ ਅਟੈਕ, ਜਿਹੜੇ ਮੱਕੀ ਲਾਉਂਦੇ ਨੇ ਬਾਈ ਉਹਨਾਂ ਨੂੰ ਤਾਂ ਜ਼ਿਆਦਾ ਪਤਾ ਹੋਊਗਾ। ਲਓ ਵੀ ਜੱਟੋ, ਸਪਰੇਅ ਚੱਲ ਰਹੀ ਆ, ਰਹਿ ਗਿਆ ਦੋ ਕੁ ਮਿੰਟਾਂ। ਤੇ ਜੇ ਇਹਦੇ 'ਚ ਅੱਜ ਸਪਰੇਅ ਨਾ ਕਰਦੇ ਤਾਂ ਇਹਦੇ ਮੱਕੀ ਨੂੰ ਦਾਬ ਪਾਉਂਦੀ, ਇਹ ਮੱਕੀ ਨੂੰ ਉੱਠਣ ਨਹੀਂ ਦੇਣਾ ਸੀਗਾ ਇਹਨੇ।
ਨਹੀਂ।
ਤੇ ਇੱਕ ਕੱਲ ਸਵੇਰੇ ਭਰੀ ਸੀਗੀ ਤੇ ਕੱਲ ਆਥਣੇ ਆਪਾਂ ਇਹਦੇ 'ਚ ਸਪਰੇਅ ਕਰਤੀ ਸੀਗੀ। ਕੱਲ ਸਵੇਰੇ ਭਰੀ ਵੀ, ਕੱਲ ਆਥਣੇ ਸਪਰੇਅ ਹੋ ਗਈ ਸੀ ਇਹਦੇ 'ਚ, ਸੁੰਡੀ ਦੀ ਬੀਬਾ ਸਪਰੇਅ ਕਰੀ ਸੀਗੀ। ਤੇ ਆਪਾਂ ਨੂੰ ਭਰਾਵੋ ਉਹ ਦੋ ਕਿੱਲਿਆਂ ਦੀ ਚੌਵੀ ਸੌ ਦੀ ਪੈਂਦੀ ਆ। ਜੱਟੋ ਇਹ ਆ ਗਈ ਆਪਣੀ ਬੀਬਾ ਕੰਪਨੀ ਦੀ ਸਪਰੇਅ ਜਿਹੜੀ ਆਪਾਂ ਕਰੀ ਆ, ਪੰਜ ਸੌ ਐਮ ਐਲ ਦੀ ਦੋ ਕਿੱਲਿਆਂ 'ਚ ਪੈ ਜਾਂਦੀ ਆ। ਤੇ ਇਹ ਆ ਗਿਆ ਆਪਣਾ ਗਰੋਥ ਪ੍ਰਮੋਟਰ। ਉਹ ਵੀ ਜੱਟੋ ਛੋਟੂ ਨੇ ਲਾਇਆ ਇੱਕ ਪੰਪ, ਇੱਕ ਪੰਪ 'ਚ ਥੱਕ ਗਿਆ ਸਰਦਾਰ ਇਹਦਾ, ਕਹਿੰਦਾ ਫਿਰ ਵੀ ਮੈਂ ਲਾ ਦਿੰਦਾ। ਤੇ ਮਿੱਤਰੋ ਮੱਕੀ ਹੈਗੀ ਆ ਤਕਰੀਬਨ ਤੀਹ ਦਿਨਾਂ, ਤੀਹ ਤਰੀਕ ਦੀ ਬੀਜੀ ਵੀ, ਅੱਜ ਪੰਦਰਾਂ ਦਿਨ ਦੀ ਮੱਕੀ ਹੋ ਗਈ ਤੇ ਇਹਨੂੰ ਕਰ ਰਹੇ ਆਪਾਂ ਸਪਰੇਅ। ਬਾਕੀ ਆਹ ਕੀਲਾ ਪਰਲਾ ਤੜਕੇ ਕਰਾਂਗੇ। ਤੇ ਇੱਧਰ ਪੱਟੂ ਨੇ ਕਹੇ ਨੇ ਪਨੀਰੀ ਪਨੂਰੀ ਵਾਸਤੇ ਅੱਗ ਲਾ ਰੱਖੀ ਆ ਵਾਹੁਣ ਬੀਜਣ ਵਾਸਤੇ। ਤੇ ਕਰੋ ਚੱਲ ਰਹੀ ਆ ਜਦੋਂ ਬੀਬਾ ਤੇ ਗਰੋਥ ਪ੍ਰਮੋਟਰ ਦੀ ਸਪਰੇਅ, ਦੋਨਾਂ ਨੂੰ ਮਿਕਸ ਕਰਕੇ ਭਰਾਵੋ ਆਪਾਂ ਸਪਰੇਅ ਕਰ ਰਹੇ ਹਾਂ ਵੀ ਜਿਹੜਾ ਗਰੋਥ ਵਾਲਾ ਉਹ ਆਪਣਾ ਪੱਤਾ ਚੌੜਾ ਹੋ ਜਾਊਗਾ, ਕਿਉਂਕਿ ਆਪਣੀ ਪੰਜ ਪੰਜ ਪੱਤਿਆਂ ਦੀ ਆਪਣੀ ਮੱਕੀ ਹੋ ਚੁੱਕੀ ਆ। ਤੇ ਬਾਕੀ ਚੱਲ ਰਹੀ ਆ, ਛੋਟੂ ਕਰ ਰਿਹਾ ਸਪਰੇਅ, ਹਵਾ ਟਿਕੀ ਵੀ ਆ। ਤੇ ਕਿਵੇਂ ਲੱਗਿਆ ਮਿੱਤਰੋ ਬਲੌਗ ਦੱਸਿਓ ਜ਼ਰੂਰ।